ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪ੍ਰਦੀਪ ਸਿੰਘ ਜੀ, ਪਿੰਡ lohekkhra,
ਜ਼ਿਲ੍ਹਾ ਸੰਗਰੂਰ ਆ ਗਿਆ ਨਾ?
ਜ਼ਿਲ੍ਹਾ ਸੰਗਰੂਰ ਆ ਗਿਆ ਜੀ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਜਿਹੜਾ ਸੱਤ ਸੌ ਪੂਰਾ ਪਚਾਨਵੇਂ ਜੀ, ਵੀਹ ਦੋ ਸੌ ਤਰੇਹਠ ਜੀ।
ਸੱਤ ਸੌ ਪੂਰਾ ਪਚਾਨਵੇਂ ਵੀਹ ਦੋ ਸੌ ਤਰੇਹਠ।
ਵੀਹ ਦੋ ਸੌ ਤਰੇਹਠ ਜੀ। ਹਾਂ,
ਜਿਹੜੇ ਆਪਾਂ ਮੱਝ ਦੇਖੀ ਜਾਂਦੇ ਵੀਰੇ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਜੀ।
ਤੀਜੇ ਸੂਏ ਸੂੰਦੀ ਆ। ਤੇ ਘਰੇਲੂ ਮੈਂ, ਘਰ ਦੀ ਮੈਂ ਆਪਣੀ?
ਹਾਂ ਹਾਂ, ਘਰ ਦੀ ਜੀ।
ਤੇ ਪਿਛਲੀ ਵਾਰ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਪਿਛਲੀ ਵਾਰ ਗਿਆਰਾਂ ਬਾਰਾਂ ਕਿਲੋ ਦੀ ਗਈ ਹੈ ਜੀ, ਵਧੀਆ।
ਠੀਕ ਆ, ਗਿਆਰਾਂ ਬਾਰਾਂ ਕਿਲੋ ਜਮਾ।
ਹਾਂ ਜੀ।
ਤੇ ਹੁਣ ਦਿਨ ਕਿਆ ਇੱਕ ਬਾਕੀ ਪਿਆ ਸੂਣ ਚ ਇਹਦੇ?
ਹੁਣ ਤਿੰਨ ਚਾਰ ਕੁ ਦਿਨ ਲਊ ਜੀ।
ਤਿੰਨ ਚਾਰ ਕੁ ਦਿਨ ਇਹਦੇ ਸੂਣ ਚ ਬਾਕੀ ਆ।
ਹਾਂਜੀ।
ਤੇ ਟੀਕਾ ਵਗੈਰਾ ਵਧੀਆ ਭਰਾਇਆ, ਸਾਹਣ ਤੋਂ ਕ੍ਰੋਸ ਆ?
ਹਾਂ ਹਾਂ ਜੀ, ਵਧੀਆ ਸਾਹਣ ਤੋਂ ਕ੍ਰੋਸ ਹੈ ਜੀ।
ਠੀਕ ਹੈ। ਤੇ ਅੰਦਾਜ਼ਾ ਲਾਈਏ ਇਸ ਵਾਰ ਦੁੱਧ ਕਿੰਨਾ ਪਾ ਦੂਗੀ?
ਇਸ ਵਾਰ ਤੇਰਾਂ ਚੌਦਾਂ ਕਿਲੋ ਦੇਣਾ ਚਾਹੀਦਾ ਜੀ।
ਤੇਰਾਂ ਕਿਲੋ।
ਹਾਂ ਜੀ।
ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਇਹਦਾ ਇੱਕ ਵੀਹ ਜੀ।
ਇੱਕ ਲੱਖ ਵੀਹ ਹਜ਼ਾਰ, ਗੁੰਜਾਇਸ਼ ਹੋ ਜੂਗੀ?
ਹਾਂ, ਮਾਨਤਾਨ ਕਰਾਂਗੇ ਜੀ।
ਚੋਣ ਚਵਾ ਦੀ ਇੱਕ ਨੰਬਰ ਪੋਲੀ ਹੈ ਪੂਰੀ?
ਹਾਂ, ਜਮਾ ਪੂਰੀ ਜੀ, ਇੱਕ ਨੰਬਰ ਆ ਜੀ।
ਤੋਰੀ ਵਾਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਤੀਜਾ ਸੂਆ ਸੂੰਦੀ ਆ। ਬਾਕੀ ਥਣ ਲੇਵਾ ਦੇਖੋ ਤੁਹਾਡੇ ਸਾਹਮਣੇ, ਕੱਦ ਕਾਠ ਜਿੰਦ ਜਾਨ ਬਹੁਤ ਆ। ਤੇ ਬਾਰਾਂ ਲੀਟਰ ਦੁੱਧ ਦਿੱਤਾ, ਘਰੇਲੂ ਮੈਂ ਆ, ਕੋਈ ਇਹ ਨਹੀਂ ਗੱਪ ਵਾਲਾ ਕੰਮ ਵੀ ਚੌਦਾਂ ਦੇਤਾ, ਪੰਦਰਾਂ ਦੇਤਾ, ਬਾਰਾਂ ਤੇਰਾਂ ਕਿਲੋ। ਮੋੜ ਲਿਆ ਭਰਾ, ਮੋੜ ਲਿਆ। ਤੇਰਾਂ ਕਿਲੋ ਤਕਰੀਬਨ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। ਤੇ ਸਾਹਣ ਤੋਂ ਕ੍ਰਾਸ ਹੋਈ ਵੀ ਆ। ਤੇ ਬਾਕੀ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਚੰਗੀ ਆ। ਤੇ ਜਿੰਦ ਜਾਨ ਰਾਜੀ ਪਲੀ ਪੁਲੀ ਬਹੁਤ ਆ। ਤੇ ਚੋਣ ਚਵਾ ਦੀ ਇੱਕ ਨੰਬਰ ਪੂਰੀ ਭੋਲੀ ਆ। ਹਾਂਜੀ ਵੀਰੇ, ਨੰਬਰ ਬੋਲਿਆ ਕਰੇ ਦੁਬਾਰੇ।
ਸੱਤ ਸੌ ਪੂਰਾ ਪਚਾਨਵੇਂ ਜੀ, ਵੀਹ ਦੋ ਸੌ ਤਰੇਹਠ ਜੀ।
ਪਿੰਡ lohekkhra, ਜ਼ਿਲ੍ਹਾ ਸੰਗਰੂਰ ਪੈ ਗਿਆ।
ਹਾਂਜੀ।
ਸੋ ਕਿਸੇ ਵੀਰ ਦੇ ਮੈਂ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਤੀਸਰਾ ਸੂਆ ਸੂੰਦੀ ਆ, ਤੇਰਾਂ ਲੀਟਰ ਤੱਕ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। ਘਰੇਲੂ ਮੈਂ ਆ, ਕੋਈ ਵਪਾਰ ਦਾ ਕੰਮ ਨਹੀਂ। ਸੋ ਥਣ ਲੇਵਾ ਦੇਖ ਸਕਦੇ ਹੋ ਇੱਕ ਵਾਰ ਫਿਰ ਦੁਬਾਰਾ ਤੋਂ। ਤੇ ਬਾਕੀ ਮਿਲਕ ਵੇਨ ਵਗੈਰਾ ਚੰਗੀ ਸੋਹਣੀ ਦਿਖਾਈ ਦਿੰਦੀ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।